ਹਾਏ ਓਏ ਕੰਜਰ ਦਾ ਲਿਬਲ ਜਿਹਾ, ਕਿੱਡੀ ਸੋਹਣੀ ਜਨਾਨੀ ਲਈ ਫਿਰਦਾ। ਮੈਂ ਵੀ ਕਹਿਣਾ ਆਪਦੇ ਪਾਪੇ ਨੂੰ ਵੀ ਮੇਰਾ ਵੀ ਹੁਣ ਕਿਤੇ ਝੁਲਾ ਕਰ ਦੇ। ਪਾਪਾ, ਪਾਪਾ।
ਓ ਕੀ ਹੋਇਆ ਈ, ਰੌਲਾ ਪਾ ਛੱਡਿਆ? ਅੱਜ ਤੈਨੂੰ ਕੋਈ ਕੰਮ ਹੀ ਹੋਵੇਗਾ, ਤਾਂ ਹੀ ਤੂੰ ਅੱਜ ਮੇਰੀਆਂ ਲੱਤਾਂ ਘੁੱਟਣ ਡਿਆ।
ਨਹੀਂ ਪਾਪਾ, ਮੈਂ ਤੇ ਤੇਰੇ ਫਾਇਦੇ ਦੀ ਗੱਲ ਕਰਦਾ। ਤੈਨੂੰ ਨਹੀਂ ਲੱਗਦਾ ਤੇਰੇ ਮਹਿਲਾਂ 'ਚ ਕੋਈ ਰਾਣੀ ਹੋਵੇ, ਤੇਰੀ ਨੂੰਹ ਰਾਣੀ ਹੋਵੇ?
ਓ ਦੋ ਤਾਂ ਆਪਣੀਆਂ ਕੁੱਲੀਆਂ ਨੇ, ਕਿਹੜੇ ਮਹਿਲ ਤੂੰ?
ਪਾਪਾ, ਵੇਖ ਲੈ, ਲਿਬਲ ਜਿਹੇ ਲੋਕਾਂ ਦੇ ਨਿਆਣੇ ਹੀ ਐਡੀਆਂ ਐਡੀਆਂ ਸੋਹਣੀਆਂ ਜਨਾਨੀਆਂ ਲਈ ਫਿਰਦੇ ਈ, ਮੇਰਾ ਵੀ ਤੂੰ ਝੁਲਾ ਕਰ ਦੇ ਹੁਣ।
ਤੂੰ ਆਪਦੀਆਂ ਆਦਤਾਂ ਸੁਧਾਰ ਲੈ, ਆਦਤਾਂ।
ਹਾਏ ਮੇਰਿਆ ਰੱਬਾ, ਮੇਰੀਆਂ ਆਦਤਾਂ ਕੀ ਮਾੜੀਆਂ? ਮੈਂ ਇੰਨਾ ਤੇ ਸਾਰੀ ਦਿਹਾੜੀ ਕੰਮ ਕਰਦਾ ਗਧਿਆਂ ਵਾਂਗੂ।
ਤੂੰ ਕੰਮ ਮੈਨੂੰ ਤਾਂ ਕਿਤੇ ਦੀਂਹਦਾ ਨਹੀਂ ਤੂੰ ਕੰਮ ਕਰਦਾ। ਕਿੱਥੇ ਕੰਮ ਕਰਦਾ ਸਾਰੀ
ਆ ਜਿਹੜਾ ਫਸਲ ਖੜੀ ਏ, ਇਹਦੇ 'ਚ ਕੰਮ ਕਰਦਾ, ਹੋਰ ਮੈਂ ਕਿੱਥੇ ਕੰਮ ਕਰਦਾ?
ਸਾਰੀ ਦਿਹਾੜੀ ਵਿਹਲਾ ਗਲੀਆਂ ਕੱਛਦਾ ਰਹਿੰਦਾ।
ਤਾਂ ਹੀ ਨਹੀਂ ਮੇਰਾ ਰਿਸ਼ਤਾ ਹੁੰਦਾ। ਤੂੰ ਮੈਨੂੰ ਵਿਹਲਾ ਕਹਿੰਦਾ ਰਹਿਣਾ ਤੇ ਲੋਕ ਵੀ ਮੈਨੂੰ ਵਿਹਲਾ ਕਹਿੰਦੇ। ਹਾਏ ਓਏ ਰੱਬਾ, ਮੇਰੀ ਮਾੜੀ ਕਿਸਮਤ, ਮੈਨੂੰ ਗੰਦਾ ਪਿਓ ਟੱਕਰ ਗਿਆ।
ਤੋਰ ਲਾ, ਤੋਰ ਲਾ ਛੇਤੀ, ਪਟਵਾਰੀ ਨੇ ਉੱਠ ਜਾਣਾ ਈ ਆ।
ਓ ਗਾਂਹ ਤੂੰ ਕੋਲੇ ਵਾਲਾ ਇੰਜਣ ਲਾਇਆ ਏ। ਛੇਤੀ ਤੋਰ ਲਾ, ਭੁੱਖ ਨਾਲ ਤੇ ਮੇਰੀ ਧੁੰਨੀ ਰੀੜ੍ਹ ਦੀ ਹੱਡੀ ਨਾਲ ਲੱਗੀ ਪਈ ਏ।
ਸਾਰੀ ਦਿਹਾੜੀ ਭੁੱਖ ਹੀ ਭੁੱਖ, ਭੁੱਖ ਹੀ ਭੁੱਖ। 15 ਰੋਟੀਆਂ ਘਰੋਂ।
ਓਏ ਆ ਲੈ ਫੜ, ਮੈਂ ਨਹੀਂ ਚਲਾਉਂਦਾ ਸਾਈਕਲ।
ਓ ਕਮਾਈਆਂ ਐ ਨਹੀਂ ਹੁੰਦੀਆਂ।
ਥੂ ਤੇਰੀ ਕਮਾਈ ਤੇ, ਸਾਰੀ ਉਮਰ ਤੂੰ ਇੱਸੇ ਸਾਈਕਲ ਤੇ ਤੂੰ ਕੱਢਤੀ, ਹੁਣ ਬੁੱਢਾ ਮੈਨੂੰ ਵੀ ਕਰ ਦੇਣਾ ਇੱਸੇ ਸਾਈਕਲ ਤੇ। ਆ ਲੈ ਫੜ, ਮੈਂ ਚੱਲਿਆ ਈ।
ਅੱਜ ਤੇਰਾ ਜਨਮ ਦਿਨ, ਅੱਜ ਕਹਿ ਤੇਰੇ ਬਾਪੂ ਨੂੰ ਯਾਰ, ਕਰ ਦੇ ਪਾਰਟੀ।
ਓ ਯਾਰ, ਇੱਕ ਤਾਂ ਸਾਡਾ ਬੁੱਢਾ ਪੈਸੇ ਦਾ ਪੀਰ ਆ, ਸਾਰੀ ਦਿਹਾੜੀ ਕੰਮ ਕੰਮ ਕਰਵਾਈ ਜਾਂਦਾ, ਪੈਸੇ ਦੇਣ ਦਾ ਨਾਂ ਨਹੀਂ ਲੈਂਦਾ। ਜਾ ਕੇ ਰੋਨਾ ਉਹਨੂੰ, ਪੈਸੇ ਦੇਊਗਾ, ਅੱਜ ਪਾਰਟੀ ਪੂਰਟੀ ਕਰਾਂਗੇ। ਮੇਰਾ ਜਨਮ ਦਿਨ ਹੈ, ਮੈਨੂੰ ਕੋਈ ਪੈਸੇ ਦੇ ਦੇ, ਮੈਂ ਪਾਰਟੀ ਕਰਨੀ ਹੈ।
ਓ ਪੈਸਾ ਤਾਂ ਜੀਤਾ ਸਿਆਂ ਜ਼ਹਿਰ ਖਾਣ ਨੂੰ ਨਹੀਂ ਹੈਗਾ। ਓ ਮਨਾਵਾਂ ਇਹਦਾ ਜਨਮ ਦਿਨ ਵੱਡੇ ਪ੍ਰਧਾਨ ਮੰਤਰੀ ਦਾ ਇਹਦਾ।
ਹਾਏ ਓਏ ਰੱਬਾ, ਬੁੱਢਿਆ ਯਾਰ ਤਾਂ ਤੂੰ ਮੇਰੇ ਤੋਂ ਪੈਸੇ ਲੈ ਕੇ ਖਾ ਲਾ ਓਏ, ਮਰ ਤਾਂ ਸਹੀ ਓਏ, ਸੱਪ ਬਣ ਗਿਆ ਤੂੰ, ਸੱਪ ਪੈਸਿਆਂ ਦੇ। ਓ ਫੜਾਈਂ ਜੀਤਿਆ ਡਾਂਗ, ਓ ਦਵਾਂ ਇਹਨੂੰ ਮੈਂ ਤੇਲ। ਬਾਪੂ ਤਾਂ ਹੱਡੀ ਬੜਾ ਨਿਕਲ ਚੱਲ।